ਤਰਨਤਾਰਨ ਨੇੜੇ ਪਿੰਡ ਸਕਰੀ ਨਹਿਰਾਂ ਵਿੱਚੋਂ ਗੁੰਮ ਹੋਏ ਲੜਕੇ ਦੀ ਲਾਸ਼ ਮਿਲੀ। ਮੌਕੇ ਤੇ ਪੁਲਿਸ ਪੁੱਜੀ, ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤਰਨਤਾਰਨ ਸਿਵਲ ਹਸਪਤਾਲ ਭੇਜ ਦਿੱਤੀ। ਹਲਕਾ ਖਡੂਰ ਦੇ ਅਧੀਨ ਆਉਂਦੇ ਪਿੰਡ ਖਵਾਸਪੁਰ ਤੋਂ ਯਾਰਾਂ ਦੋਸਤਾਂ ਨਾਲ ਮੇਲਾ ਵੇਖਣ ਵਾਸਤੇ ਪਿੰਡ ਵੇਈਪੂਈ ਵਿਖੇ ਦੇਰ ਸ਼ਾਮ ਤੱਕ ਘਰ ਨਾ ਆਉਣ ਤੇ ਪੁਲਿਸ ਚੌਂਕੀ ਵਿਖੇ ਗੁੰਮ ਹੋਣ ਦੀ ਰਿਪੋਰਟ ਦਰਜ ਕਰਵਾਈ ਗਈ। ਲੜਕੇ ਦੇ ਵਾਰਸਾਂ ਤੇ ਪੁਲਿਸ ਵੱਲੋਂ ਕਾਫੀ ਨੌਜਵਾਨ ਦੀ ਭਾਲ ਕਰਦੇ ਰਹੇ, ਪਰ ਨਹੀਂ ਲੱਭ ਸਕੇ। ਬੜੀ ਜੱਦੋ-ਜਹਿਦ ਨਾਲ ਪਿੰਡ ਸਕਰੀ ਕੋਲੋਂ ਨਹਿਰ ਵਿੱਚ ਤੈਰਦੀ ਹੋਈ ਨੌਜਵਾਨ ਦੀ ਲਾਸ਼ ਮਿਲੀ, ਜਿਸ ਦੀ ਪਹਿਚਾਣ ਅਰਸ਼ਦੀਪ ਸਿੰਘ ਵਾਸੀ ਖਵਾਸਪੁਰ ਵਜੋਂ ਹੋਈ ਹੈ। ਜਦ ਪੁਲਿਸ ਚੌਂਕੀ ਫਤਿਹਾਬਾਦ ਹਰਜੀਤ ਸਿੰਘ ਮੌਕੇ ਪੁੱਜ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤਰਨਤਾਰਨ ਸਿਵਲ ਹਸਪਤਾਲ ਪੋਸਟਮਾਰਟਮ ਕਰਵਾਉਣ ਲਈ ਭੇਜ ਦਿੱਤੀ ਗਈ। ਲੜਕੇ ਦੇ ਵਾਰਸਾਂ ਦੱਸਿਆ ਕਿ ਚਾਰ ਦਿਨਾਂ ਪਿੰਡ ਖਵਾਸਪੁਰ ਤੋਂ ਆਪਣੇ ਯਾਰਾਂ ਦੋਸਤਾਂ ਨਾਲ ਮੇਲਾ ਵੇਖਣ ਵਾਸਤੇ ਪਿੰਡ ਵੇਈਪੂਈ ਵਿਖੇ ਗਿਆ ਸੀ। ਅਸੀਂ ਦੇਰ ਸ਼ਾਮ ਘਰ ਨਾ ਆਉਣ ਤੇ ਪੁਲਿਸ ਚੌਂਕੀ ਫਤਿਹਾਬਾਦ ਵਿਖੇ ਗੁੰਮ ਹੋਣ ਦੀ ਰਿਪੋਰਟ ਲਿਖਵਾ ਦਿੱਤੀ ਗਈ, ਪਰ ਕਾਫੀ ਭਾਲ ਕਰਨ ਤੇ ਨਹੀਂ ਲੱਭਾ। ਕਾਫੀ ਜੱਦੋ-ਜਹਿਦ ਤੋਂ ਬਾਅਦ ਪਿੰਡ ਸਕਰੀ ਨਹਿਰਾਂ ਵਿੱਚ ਇੱਕ ਨੌਜਵਾਨ ਦੀ ਲਾਸ਼ ਤੈਰਦੀ ਹੋਈ ਮਿਲੀ। ਮੌਕੇ ਤੇ ਪੁਲਿਸ ਚੌਂਕੀ ਫਤਿਹਾਬਾਦ ਇੰਚਾਰਜ ਹਰਜੀਤ ਸਿੰਘ ਨੌਜਵਾਨ ਦੀ ਪਹਿਚਾਣ ਕੀਤੀ ਤਾਂ ਪਤਾ ਲੱਗਾ ਇਹ ਨੌਜਵਾਨ ਪਿੰਡ ਖਵਾਸਪੁਰ ਤੋਂ ਪਿਛਲੇ ਦਿਨੀਂ ਗੁੰਮ ਹੋਣ ਦੀ ਰਿਪੋਰਟ ਦਰਜ ਕਰਵਾਈ ਸੀ। ਮੌਕੇ ਤੇ ਵਾਰਸ ਬੁਲਾ ਕੇ ਸ਼ਨਾਖਤ ਕਰਵਾ ਕੇ ਤੁਰੰਤ ਹੀ ਲਾਸ਼ ਨੂੰ ਤਰਨਤਾਰਨ ਸਿਵਲ ਹਸਪਤਾਲ ਪੋਸਟਮਾਰਟਮ ਕਰਵਾਉਣ ਲਈ ਭੇਜ ਦਿੱਤਾ ਗਿਆ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਇਹਨਾਂ ਦਾ ਭਾਜੀ ਘਰ ਵੀ ਹੈ ਨੀਗਾ, ਭੱਠੇ ਤੇ ਵਿਚਾਰੇ ਉੱਦਾਂ ਰਹਿੰਦੇ ਆ, ਬਹੁਤ ਗਰੀਬ।
ਫੋਟੋ ਕਿੱਥੋਂ ਗੁੰਮ ਹੋਇਆ?
ਬੱਚੇ ਨੂੰ ਸਵੇਰੇ ਅੱਠ ਵਜੇ ਘਰੋਂ ਲੈ ਕੇ ਗਏ ਆਏ ਤੇ ਮੁੜ ਕੇ ਇਹਨਾਂ ਨੇ ਤਿੰਨ ਵਜੇ ਨਹਿਰ 'ਚ ਨਹਾਉਣ ਨੂੰ ਖੜਿਆ ਤੇ ਤਿੰਨ ਵਜੇ ਫੋਨ ਕਰਤਾ। ਚਾਰ ਵਜੇ ਪਹਿਲਾਂ ਨਹਿਰ ਤੋਂ ਲੱਭਦੇ ਰਹੇ ਬੱਚੇ ਨੂੰ ਤੇ ਉਹਨਾਂ ਨੂੰ ਨਹੀਂ ਲੱਭਿਆ। ਫਿਰ ਸੱਤ ਚਾਰ ਜਾਂ ਪੰਜ ਵਜੇ ਇਹਨਾਂ ਨੂੰ ਬੱਚਿਆਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਤੁਹਾਡਾ ਬੱਚਾ ਡੁੱਬ ਗਿਆ ਵਾ। ਇਹਨਾਂ ਨੇ ਬੱਚੇ ਨੂੰ ਵਿਚਾਰੇ ਨੂੰ ਪਤਾ ਨਹੀਂ ਕਿੱਦਾਂ ਮਾਰਿਆ, ਕਿੱਦਾਂ ਨਹੀਂ।
ਕਿੰਨਾ
ਕੀ ਨਾਂ ਤੁਹਾਡੇ ਬੱਚੇ ਦਾ?
ਬੱਚੇ ਦੇ ਨਾਂ ਆਕਾਸ਼ਦੀਪ ਸਿੰਘ।
ਕਾਜਲ ਸਿੰਘ ਜੀ। ਕਿੰਨਾ ਦਿਨ ਹੋ ਗਏ ਬੱਚਾ ਗਏ ਨੂੰ?
ਬੱਚੇ ਨੂੰ ਅੱਜ ਪੰਜਵੇਂ ਦਿਨ ਲਾਸ਼ ਲੱਭੀ ਸਾਨੂੰ ਕੱਲ੍ਹ ਦੀ ਸ਼ਾਮ।
ਜਦੋਂ ਬੱਚਾ ਗੁੰਮ ਹੈ, ਥਾਣੇ ਰਿਪੋਰਟ ਲਿਖਾਈ ਸੀ?
ਹਾਂਜੀ, ਲਿਖਾਈ ਸੀ।
ਅੱਜ ਕਿ-
ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ ਪੰਜ ਦਿਨ ਹੋ ਗਏ ਧੱਕੇ ਖਾਂਦਿਆਂ ਨੂੰ।
ਅੱਜ ਕਿੱਥੋਂ ਮਿਲੀ ਇਹ ਲਾਸ਼ ਇਹ?
ਲਾਸ਼ ਸਾਨੂੰ ਸ਼ਕਰੀ ਪਿੰਡ ਉਧਰੋਂ ਮਿਲੀ ਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹ ਕਰਦੇ, ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਸਾਡੇ ਬੱਚੇ ਨੂੰ ਉਹਨਾਂ ਨੇ ਬੇਰਹਿਮੀ ਦੇ ਨਾਲ ਮਾਰਿਆ ਏ।
ਬੱਚਾ ਸਾਡਾ ਅਠਾਰਾਂ ਸਾਲਾਂ ਦਾ ਹੀ, ਬਿਲਕੁਲ ਭੋਲਾ ਹੀ। ਉਹ ਘਰੋਂ ਲੈਣ ਆਈ, ਉਹ ਚੁੱਪ ਕਰਕੇ ਚਲ ਗਿਆ। ਉਹਦੀ ਮੰਮਾ ਨੇ ਕਿਹਾ ਵੀ ਕਾਸ਼ ਨਾ ਜਾ, ਕਿੱਥੇ ਚੱਲਿਆ? ਮੰਮਾ ਮੈਂ ਆਉਣਾ ਵਾ। ਫਿਰ ਇਹਨਾਂ ਨੇ ਘਰੇ ਨਹੀਂ ਭੇਜਿਆ। ਮੁੜ ਕੇ ਅੱਜ ਪੰਜ ਦਿਨ ਹੋ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ।
ਚਲੋ, ਬੱਚੇ ਦੀ ਲਾਸ਼ ਮਿਲੀ, ਉਹਦਾ ਕਾਰਨ ਕੀ ਸੀ?
ਇਹ ਬੱਚੇ ਦੀ ਲਾਸ਼ ਜਿਹੜੀ ਹੈ, ਇੱਕੀ ਤਰੀਕ ਨੂੰ ਇਹ ਬੱਚੇ ਦੇ ਮਾਪਿਓ ਨੇ, ਆਕਾਸ਼ਦੀਪ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਭੱਠਾ ਅਹ, ਖਵਾਸਪੁਰ, ਭੱਠੇ ਦੇ ਕੰਮ ਕਰਦੇ ਸੀ। ਇਹਨਾਂ ਨੇ ਅਹ, ਰਪਟ ਦਾ- ਸਾਨੂੰ ਦੱਸਿਆ ਸੀ ਕਿ ਬੱਚਾ ਸਾਡਾ ਮੇਲਾ ਵੇਖਣ ਗਿਆ ਮੀਨਪੁਰੀ ਤੋਂ, ਵਾਪਸ ਨਹੀਂ ਆਇਆ। ਜੋ ਇਸ ਸੰਬੰਧ ਵਿੱਚ ਅਸੀਂ ਅਹ, ਰਪਟ ਦਰਜ ਕਰਕੇ ਇਸ਼ਤਿਹਾਰ ਸ਼ੁਰੂ ਹੋਗਾ ਜਾਰੀ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਬੱਚੇ ਜਿਹੜੇ ਆ ਇਹ- ਇਹ ਨਹਾਉਂਦੇ ਸੀ ਕਿਤੇ। ਉਸ ਤੋਂ ਅਸੀਂ ਕੱਲ ਇਹਦਾ ਵੈਰੀਫਾਈ ਕਰਦੇ ਰਹੇ। ਕੱਲ ਇਹਦੀ ਡੈੱਡ ਬੋਡੀ ਜਿਹੜੀ ਆ ਪਿੰਡ ਸ਼ਕਰੀ ਤੋਂ ਅ, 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 ਸੂਏ ਤੋਂ ਨਹਿਰ ਚੋਂ ਮਿਲੀ ਹੈ ਜੀ। ਉਹ ਅੱਜ ਪੋਸਟਮਾਰਟਮ ਵਾਸਤੇ ਇੱਥੇ ਲੈ ਆਂਦੀ ਆ। ਡਾਕਟਰ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ, ਜੋ ਡਾਕਟਰ ਦੀ ਰਿਪੋਰਟ ਆਏਗੀ, ਉਹ ਕਾਨੂੰਨੀ ਕਾਰਵਾਈ ਹੋਏਗੀ।
ਘਰ ਦੇ ਸ਼ੰਕਾ ਕਰ ਰਹੇ ਵੀ ਉਹ ਮੁੰਡੇ ਕਿਤੇ ਸੱਟ ਫੇਟ ਕੋਈ ਗੱਲਬਾਤ?
ਨਹੀਂ, ਉਹ ਅਸੀਂ ਸਾਰਾ ਵੈਰੀਫਾਈ ਕਰ ਲਿਆ। ਅਸੀਂ ਉਹ ਅ, ਕਿਉਂਕਿ ਛੋਟੇ ਬੱਚੇ ਸੀ, ਇਹ ਮੇਲਾ ਵੇਖਣ ਗਏ ਸੀ, ਉੱਥੋਂ ਨਹਾ ਕੇ ਜ- ਉੱਥੇ ਨਹਾਉਣ ਡਿਆ ਪਏ ਰਸਤੇ 'ਚ। ਨਹਾਉਣ ਤੋਂ ਬਾਅਦ ਇਹਨਾਂ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆਈ ਜੀ। ਬਕਾਇਦਾ ਅਸੀਂ ਵੈਰੀਫਾਈ ਕਰ ਲਿਆ ਜੀ। ਉਹ ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਅ, ਅਗਲੀ ਕਾਰਵਾਈ ਹੋਏਗੀ।
ਲੱਗਦਾ ਕਿ ਇਹ ਡੁੱਬਣ ਕਰਕੇ ਹੋਈ ਡੈਥ ਜੀ?
ਹਾਂਜੀ ਹਾਂਜੀ ਉਹ ਬਣ ਕੇ ਉੱਥੇ ਕਲੀਅਰ ਹੋ ਗਿਆ ਜੀ। ਉਹ ਕੱਲ੍ਹ ਅਸੀਂ ਡੈੱਡ ਬੋਡੀ ਉੱਥੋਂ ਲੈ ਆਏ ਜੀ।
ਓਕੇ।